ਸਤਨਾਮ ਸਤਨਾਮ ਸਤਨਾਮ। Amritbani Satguru Ravidass Maharaj Ji(ਬਾਣੀ ਮੰਗਲਾਚਾਰ। ਮੰਗਲਾਚਾਰ ਪਹਿਲਾ। ਹਰ ਹਰ ਨਾਮ ਧਿਆਓ ਸਦਾ ਮਨ ਪ੍ਰੇਮ ਕਰ, ਲੋਭ ਮੋਹ ਹੰਕਾਰ ਦੂਤ ਜਮ ਦੂਰ ਹਰ। ਸੱਚ ਸੀਲ ਸੰਤੋਖ ਸਦਾ ਦ੍ਰਿੜ ਕੀਜੀਏ, ਅੰਮ੍ਰਿਤ ਹਰ ਕਾ ਨਾਮ ਪ੍ਰੇਮ ਕਰ ਪੀਜੀਏ। ਸੰਤਾ ਸੰਗ ਨਿਵਾਸ ਸਦਾ ਚਿਤ ਲੋੜੀਏ, ਮਨਮੁਖ ਦੁਸ਼ਟਾਂ ਸੰਗ ਤੋਂ ਮਨ ਮੋੜੀਏ। ਮਨਮੁਖ ਚਿੱਤ ਕਠੋਰ ਪੱਥਰ ਸਮਝਾਨੀਏ, ਭੀਜਤ ਨਾਹਨ ਕਬੀਰ ਰਹੇ ਵਿਜ ਪਾਨੀਏ। ਤਜ ਕਠੋਰ ਕਾ ਸੰਗ ਸਦਾ ਗੁਰ ਸ਼ਰਨ ਗਹੋ, ਗੁਰ ਚਰਨਨ ਮੇ ਧਿਆਨ ਸਦਾ ਮੁਖ ਰਾਮ ਕਹੋ। ਨਤਪਤਿ ਸਾਥ ਪ੍ਰੀਤ ਸਦਾ ਮਨ ਕੀਜੀਏ, ਤਨ ਮਨ ਅਰਪੇ ਤਾਂ ਸਦਾ ਸੁਖ ਲੀਜੀਏ। ਨਿਜਪਤਿ ਸਾਥ ਪ੍ਰੀਤ ਸਾਈ ਸੁਹਾਗਣੀ, ਪਤਿ ਬਿਨ ਆਨ ਨਾ ਹੇਰੇ ਸਾ ਬੜ ਭਾਗਣੀ। ਜਿਨ ਤਨ ਪਤੀ ਪਰਮੇਸ਼ਵਰ ਜਾਣਿਓ ਹੈ ਸਹੀ, ਸਦਾ ਸੁਹਾਗਣ ਨਾਰ ਪਾਏ ਦੁਖ ਨਾ ਕਹੀਂ। ਕਹਿ ਰਵਿਦਾਸ ਪੁਕਾਰੇ ਜਪਿਓ ਨਾਮ ਦੋਏ, ਹਰ ਕਾਰ ਸੋ ਇਕ ਸਦਾ ਸੁਖ ਮਾਣੋ ਦੋਏ। ਮੰਗਲਾਚਾਰ ਦੂਜਾ। ਦੂਜਾ ਭਾਉ ਮਿਟਾਓ ਮੰਗਲਾ ਦੂਸਰਾ, ਬਣ ਤ੍ਰਿਣ ਪਰਬਤ ਪੂਰ ਰਹਿਓ ਪ੍ਰਭ ਹੂਸਰਾ। ਘਟ ਘਟ ਏਕੋ ਅਲਖ ਪਸਾਰਾ ਪਸਰਿਆ, ਗੁਰਮੁਖ ਜਾਣੇ ਗਿਆਨ ਨ ਜਾਣੇ ਅਸਰਿਆ। ਸਭ ਘਟ ਪੂਰਨ ਬ੍ਰਹਮ ਜਾਨ ਗੁਰ ਭਾਈ ਕੇ, ਰਹੇ ਸਦਾ ਆਨੰਦ ਤਾਸ ਗੁਣ ਗਾਈ ਕੇ। ਜੋ ਹਰ ਤੇ ਬੇਮੁਖ ਸਦਾ ਦੁਖ ਪਾਏ ਹੈ, ਮਾਨਸ ਜਨਮ ਅਮੋਲ ਬੇਅਰਥ ਗਵਾਏ ਹੈ। ਗੁਰ ਬਿਨ ਲਹੇ ਨ ਧੀਰ ਭੀਰ ਬਹੁ ਪਾਏ ਹੈ, ਲਹੇ ਅਨਾਦਰ ਸਰਬ ਠੌਰ ਜਹਾਂ ਜਾਏ ਹੈ। ਜਬ ਗੁਰ ਭਏ ਦਿਆਲ ਸੋ ਚਰਨੀ ਲਾਇਆ, ਸਤਿਗੁਰ ਕਾਟੇ ਬੰਧਨ ਨਾਮ ਜਪਾਇਆ। ਸਾਧ ਸੰਗ ਪ੍ਰਤਾਪ ਸਦਾ ਸੁਖ ਪਾਈਏ, ਸੰਤਨ ਕੇ ਪ੍ਰਤਾਪ ਨਾਮ ਹਰ ਧਿਆਈਏ। ਸੰਤਨ ਕੇ ਪ੍ਰਤਾਪ ਪਤੀ ਪ੍ਰਭ ਪਾਈਏ, ਮਿਲਿਆ ਅਟਲ ਸੁਹਾਗ ਵਿਜੋਗ ਗਵਾਈਏ। ਸੰਗਤ ਤੋਂ ਆਸ਼ੀਰਵਾਦ ਇਸ ਜੋੜੀਏ, ਕਹਿ ਰਵਿਦਾਸ ਇਨ ਸੰਗ ਸਦਾ ਸੁਖ ਲੋੜੀਏ।
ਮੰਗਲਾਚਾਰ ਤੀਸਰਾ। ਰਲ ਮਿਲ ਸਖੀਆਂ ਮੰਗਲ ਗਾਇਆ ਤੀਸਰਾ। ਸਦਾ ਜਪੋ ਹਰ ਨਾਮ ਨ ਕਬਹੂ ਬੀਸਰਾ। ਸਤਿਗੁਰ ਕੇ ਲਗ ਚਰਨ ਸਦਾ ਹਰ ਗਾਈਏ। ਰਿੱਧ ਸਿੱਧ ਨੌ ਨਿਧ ਸਭੀ ਕਛੁ ਪਾਈਏ। ਸਤਿਗੁਰ ਕੇ ਪ੍ਰਸਾਦ ਅਟਲ ਸੁਹਾਗ ਹੈ। ਸਤਿਗੁਰ ਭਏ ਦਿਆਲ ਤਜਾ ਕਿਉ ਭਾਗ ਹੈ। ਸਤਿਗੁਰ ਦਰਸ਼ਨ ਪਾਏ ਮਿਟੇ ਅਗ ਸਰਬ ਹੀ। ਪਾਇਓ ਸ਼ੀਲ ਨਿਦਾਨ ਮਿਟਾਏ ਗਰਭ ਹੀ। ਰਹਿ ਨ ਸੰਸਾ ਮੂਲ ਜਿਨਹੀ ਗੁਰ ਪਾਇਆ। ਹਿਰਦੇ ਭਇਆ ਪ੍ਰਕਾਸ਼ ਅਗਿਆਨ ਮਿਟਾਇਆ। ਬਿਨ ਹਰ ਨਾਮ ਨ ਸਾਰ ਕਛੁ ਸੰਸਾਰ ਹੈ। ਹਰ ਕਾ ਨਾਮ ਧਿਆਵੇ ਭਵ ਨਿਧ ਪਾਰ ਹੈ। ਮੰਗਲ ਮਹਾ ਸੁਮੰਗਲ ਹਰ ਹਰ ਨਾਮ ਹੈ। ਆਠ ਪਹਿਰ ਮੁਖ ਜਪੋ ਇਹੀ ਸ਼ੁਭ ਕਾਮ ਹੈ। ਸਚ ਰਵਿਦਾਸ ਬਤਾਵੇ ਨਾਮ ਨਾ ਛੋੜੀਏ। ਗੁਰ ਚਰਨਨ ਮੇ ਧਿਆਨ ਸਦਾ ਮਨ ਜੋੜੀਏ। ਮੰਗਲਾਚਾਰ ਚੌਥਾ। ਮੰਗਲ ਚਾਰ ਆਨੰਦ ਸਖੀ ਮੁਖ ਗਾਇਆ। ਕਾਰਜ ਭਇਆ ਸੁਹੇਲਾ ਹਰ ਹਰ ਧਿਆਇਆ। ਧਨ ਔਰ ਪਿਰ ਕੀ ਪ੍ਰੀਤ ਬਣੀ ਇਕ ਸਾਰ ਹੈ। ਘਟਾ ਛਟਾ ਸਮ ਮਿਲੀ ਮੀਨ ਜਿਮਵਾਰ ਹੈ। ਪਿਰ ਸੰਗ ਪਾਏ ਆਨੰਦ ਨਾ ਦੁਖ ਕੀ ਲੇਸ ਹੈ। ਪਤੀ ਕੀ ਆਗਿਆ ਮੇ ਜੋ ਰਹੇ ਹਮੇਸ਼ ਹੈ। ਪਤੀ ਪਰਮੇਸ਼ਵਰ ਕਰਕੇ ਜਿਨ ਧਨ ਜਾਣਿਆ। ਸਦਾ ਸੁਖੀ ਬਹੁ ਨਾਰ ਸਰਬ ਸੁਖ ਮਾਣਿਆ। ਜਿਨ ਪਰ ਸਤਿਗੁਰ ਦਿਆਲ ਸੁਖੀ ਬਹੁ ਗਾਈਏ। ਮਹਿਮਾ ਅਪਰ ਅਪਾਰ ਨ ਕੀਮਤ ਪਾਈਏ। ਸਤਿਗੁਰ ਕੇ ਸੰਗ ਤੇਰੇ ਅਵਰ ਵਿਕੇਤੜੇ। ਕਰਕੇ ਦ੍ਰਿੜ ਪ੍ਰੀਤ ਪ੍ਰੇਮ ਕਰੋ ਜੇਤੜੇ। ਕਾਰਜ ਸਭ ਹੀ ਪੂਰੇ ਸਤਿਗੁਰ ਕਰ ਦੀਏ। ਪੂਰਬ ਪੁੰਨ ਅਨੇਕ ਫਲ ਤਿਸ ਅਬ ਲੀਏ। ਜਨ ਰਵਿਦਾਸ ਪਿਆਸ ਸਦਾ ਗੁਰ ਨਾਮ ਕੀ। ਹਰ ਸੰਗ ਰਹੇ ਪ੍ਰੀਤ ਓਟ ਏਕ ਨਾਮ ਕੀ। ਅਨਮੋਲ ਵਚਨ ਪ੍ਰਣਵੰਤੇ ਪ੍ਰਣ ਘੜੀ ਸੁਹਾਈ ਜਿਉ। ਪ੍ਰਭ ਕਿਰਪਾ ਤੇ ਆਣ ਮਿਲਾਈ ਜਿਉ। ਪ੍ਰਣ ਪ੍ਰਣਵੰਤੇ ਪ੍ਰਣ ਧਾਰਨ ਕੀਜਿਓ। ਪ੍ਰਾਣ ਮੇ ਏਕ ਨਾਮ ਸੋ ਲੀਜਿਓ। ਪਤੀ ਕਰ ਪਤਨੀ ਏਕ ਰਸਾਇਣ ਜਿਉ। ਮਾਤ ਬੜੀ ਛੋਟੀ ਸਮ ਭੈਣ ਜਿਉ। ਪਤੀ ਪਰਮੇਸ਼ਵਰ ਸਮ ਨਹੀਂ ਦੇਵ ਜਿਉ। ਪੂਜਨ ਸੇਵਨ ਸਮ ਨਹੀਂ ਮੇਵ ਜਿਉ। ਪਵਨ ਅਗਨ ਜਲ ਜਨ ਹਮਰਾਈ ਜਿਉ। ਸੂਰਜ ਧਰਤ ਸੰਗਤ ਚੰਨ ਅਗਵਾਈ ਜਿਉ। ਬਹੁਤ ਜਨਮ ਵਿਛੜਤ ਵਿਯੋਗ ਜਿਉ। ਸੁਰਤ ਸ਼ਬਦ ਵਿਜੋਗ ਸੰਜੋਗ ਜਿਉ। ਪ੍ਰਣ ਕਰਤੇ ਪ੍ਰਣ ਤੋੜ ਨਿਭਾਓ ਜਿਉ। ਲੋਕ ਕੁਸੰਗ ਫਰਕ ਨਹੀਂ ਪਾਓ ਜਿਉ। ਜਨ ਰਵਿਦਾਸ ਨਿਭੋ ਸੰਗ ਸੋਈ ਜਿਉ।
ਗੁਰ ਕਿਰਪਾ ਤੇ ਪ੍ਰਾਪਤ ਹੋਏ ਜੀਓ। ਜਪੋ ਜੀ ਸਤਨਾਮ ਸਤਨਾਮ ਸਤਨਾਮ।